ਅੱਜ ਮੁੱਖ ਮੰਤਰੀ Bhangwant Mann ਦੁਆਰਾ ਖੁਦ ਹੀ ਆਪਣੀ ਮੁੱਖ ਮੰਤਰੀ ਦੀ ਕੁਰਸੀ ਛੱਡਣ ਦੀ ਖਬਰ ਨੇ ਵੱਡਾ ਭੜਥੂ ਪਾ ਦਿੱਤਾ ਹੈ। ਅੱਜ ਚੌਦਾਂ ਫਰਵਰੀ, ਇਸ ਵਕਤ ਤੱਕ ਦੀਆਂ ਸੈਂਕੜੇ ਖਬਰਾਂ ਵਿੱਚੋਂ ਪੰਜ ਵੱਡੀਆਂ ਖਬਰਾਂ ਨੇ। ਦਿੰਨੇ ਆ ਪੂਰੀ ਜਾਣਕਾਰੀ ਤੇ ਨਾਲੇ ਦੱਸਾਂਗੇ ਹਰ ਖਬਰ ਦਾ ਪਰਦੇ ਪਿਛਲਾ ਅਸਲੀ ਸੱਚ। ਮੈਂ ਹਾਂ ਡਾਕਟਰ ਬਖਸ਼ੀਸ਼ ਆਜ਼ਾਦ ਤੇ ਤੁਸੀਂ ਦੇਖ ਰਹੇ ਹੋ Live Sach Tv. ਪਹਿਲੀ ਵੱਡੀ ਖਬਰ ਹੈ ਕਿ ਅਮਰੀਕਾ ਹੋਰ ਦੋ ਜਹਾਜ਼ ਭਰ ਕੇ ਭਾਰਤ ਦੇ ਮੁੰਡੇ ਕੁੜੀਆਂ ਨੂੰ ਵਾਪਸ ਭੇਜ ਰਿਹਾ ਤੇ ਕੱਲ ਨੂੰ ਇੱਕ ਜਹਾਜ਼ ਭਰ ਕੇ ਅੰਮ੍ਰਿਤਸਰ ਹਵਾਈ ਅੱਡੇ ਦੇ ਉੱਪਰ ਆਵੇਗਾ ਔਰ ਉਹਦੇ ਵਿੱਚ ਪੰਜਾਬੀ ਕਿੰਨੇ ਨੇ ਤੇ ਦੂਜੇ ਸੂਬਿਆਂ ਦੇ ਕਿੰਨੇ ਨੇ ਤੇ ਹੁਣ ਉਹਨਾਂ ਨੂੰ ਹੱਥ ਕੜੀਆਂ ਬੇੜੀਆਂ ਲੱਗੀਆਂ ਨੇ ਕਿ ਨਹੀਂ ਲੱਗੀਆਂ, ਇਹਦੇ ਬਾਰੇ ਜਾਣਕਾਰੀ ਤੁਹਾਨੂੰ ਅੱਗੇ ਦਿੰਨੇ ਆ। ਇਹਦੇ ਨਾਲ ਹੀ ਜੁੜਦੀ ਦੂਜੀ ਵੱਡੀ ਖਬਰ ਹੈ ਕਿ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਅਮਰੀਕਾ ਦੇ ਵਿੱਚ ਰਾਸ਼ਟਰਪਤੀ ਟਰੰਪ ਕੋਲ ਗਏ ਹੋਏ ਨੇ ਔਰ ਟਰੰਪ ਦੇ ਨਾਲ ਮੀਟਿੰਗ ਕੀਤੀ ਹੈ ਤੇ ਮੀਟਿੰਗ ਦੇ ਵਿੱਚ ਫਿਰ ਜਿਹੜੇ ਅਮਰੀਕਾ ਵੱਲੋਂ ਭਾਰਤ ਦੇ ਮੁੰਡੇ ਕੁੜੀਆਂ ਨੂੰ ਹੱਥ ਪੈਰ ਬੰਨ੍ਹ ਕੇ ਵਾਪਸ ਛੱਡਿਆ ਜਾ ਰਿਹਾ, ਉਹਦੇ ਸੰਬੰਧੀ ਵੱਡੀ ਗੱਲਬਾਤ ਹੋਈ ਹੈ ਤੇ ਫਿਰ ਮੋਦੀ ਸਾਹਿਬ ਨੇ ਬੜਾ ਹੈਰਾਨੀਜਨਕ, ਬੜਾ ਹੀ ਅਨੋਖਾ ਬਿਆਨ ਦਿੱਤਾ ਹੈ ਜਿਹਦੇ ਉੱਪਰ ਵੱਡੀ ਚਰਚਾ ਛਿੜ ਪਈ ਹੈ। ਇਹਦੇ ਬਾਰੇ ਵੀ ਪੂਰੀ ਜਾਣਕਾਰੀ ਤੁਹਾਨੂੰ ਅੱਗੇ ਦਿੰਨੇ ਆ। ਤੀਜੀ ਵੱਡੀ ਖਬਰ ਹੈ ਕਿ ਮੁੱਖ ਮੰਤਰੀ Bhangwant Mann ਨੇ ਅੱਜ ਖੁਦ ਹੀ ਆਪਣੀ ਮੁੱਖ ਮੰਤਰੀ ਦੀ ਕੁਰਸੀ ਛੱਡਣ ਦੀ ਪੇਸ਼ਕਸ਼ ਕੀਤੀ ਹੈ ਤੇ ਅੱਗੋਂ ਫਿਰ ਜਿਹੜੇ ਮੰਤਰੀ ਹਰਪਾਲ ਚੀਮਾ ਤੇ ਅਮਨ ਅਰੋੜਾ ਵੀ ਬੋਲੇ ਨੇ। ਮੀਡੀਆ ਦੇ ਵਿੱਚ ਇਹ ਜਿਹੜੀ ਵੱਡੀ ਖਬਰ ਇਸ ਟਾਈਮ ਤਾਜੀ ਤਾਜੀ ਆ ਰਹੀ ਹੈ, ਇਹਦੀ ਕੀ ਸੱਚ ਹੈ ਔਰ ਕੀ ਹੋਏਗਾ ਹੁਣ, ਇਹਦੇ ਬਾਰੇ ਅੱਗੇ ਤੁਹਾਨੂੰ ਜਾਣਕਾਰੀ ਦਿੰਨੇ ਆ। ਅਗਲੀ ਵੱਡੀ ਖਬਰ ਹੈ ਕਿ ਅੱਜ ਕੇਂਦਰ ਸਰਕਾਰ ਦੀ ਤੇ ਸ਼ੰਭੂ ਖਨੌਰੀ ਮੋਰਚੇ ਦੇ ਉੱਪਰ ਡਟੀਆਂ ਕਿਸਾਨ ਜਥੇਬੰਦੀਆਂ ਦੀ ਮੀਟਿੰਗ ਹੋਣ ਜਾ ਰਹੀ ਹੈ। ਡੱਲੇਵਾਲ ਸਾਹਿਬ ਵੀ ਉਹਦੇ 'ਚ ਜਾ ਰਹੇ ਨੇ ਔਰ ਉਸ ਮੀਟਿੰਗ 'ਚ ਕੇਂਦਰ ਵੱਲੋਂ ਕਿਹੜੇ ਮੰਤਰੀ ਆ ਰਹੇ ਨੇ, ਕਿਹੜੇ-ਕਿਹੜੇ ਮੁੱਦੇ ਨੇ, ਮੀਟਿੰਗ ਇਧਰੋਂ ਕੌਣ-ਕੌਣ ਜਾ ਰਿਹਾ ਤੇ ਉਹਦੇ ਚੋਂ ਕੀ ਨਿਕਲੇਗਾ, ਇਹਦੇ ਸੰਬੰਧੀ ਪੂਰੀ ਗੱਲ ਅੱਗੇ ਕਰਦੇ ਆ। ਤੇ ਅਗਲੀ ਵੱਡੀ ਖਬਰ ਹੈ ਕਿ ਗਿਆਨੀ ਹਰਪ੍ਰੀਤ ਸਿੰਘ ਨੂੰ ਜਦੋਂ ਹੁਣ ਅਹੁਦੇ ਤੋਂ ਹਟਾ ਦਿੱਤਾ ਗਿਆ ਤਾਂ ਹੁਣ ਅਕਾਲ ਤਖਤ ਸਾਹਿਬ ਦੇ ਜਥੇਦਾਰ ਦਾ ਬਹੁਤ ਵੱਡਾ ਬਿਆਨ ਅਕਾਲੀ ਦਲ ਬਾਰੇ ਆਇਆ। ਇੰਨਾ ਸ਼ਰਮਨਾਕ ਬਿਆਨ ਅਕਾਲੀ ਦਲ ਬਾਰੇ ਪਹਿਲਾਂ ਕਦੇ ਵੀ ਅਕਾਲ ਤਖਤ ਸਾਹਿਬ ਤੋਂ ਹੁਣ ਤੱਕ ਨਹੀਂ ਸੀ ਆਇਆ, ਜਿੰਨਾ ਵੱਡਾ ਬਿਆਨ ਹੁਣ ਹੁਣ ਅਕਾਲ ਤਖਤ ਸਾਹਿਬ ਤੋਂ ਜਾਰੀ ਹੋਇਆ ਅਕਾਲੀ ਦਲ ਬਾਰੇ, ਸੁਖਬੀਰ ਬਾਦਲ ਹੋਰਾਂ ਬਾਰੇ। ਉਹ ਵੀ ਤੁਹਾਨੂੰ ਅੱਗੇ ਪੂਰੀ ਜਾਣਕਾਰੀ ਦਿੰਦੇ ਆ। ਤੇ ਹੁਣ ਪਹਿਲੀ ਖਬਰ ਤੋਂ ਸ਼ੁਰੂ ਕਰਦੇ ਆ। ਅਮਰੀਕਾ ਦੋ ਹੋਰ ਜਹਾਜ਼ ਭਰ ਕੇ ਪਹਿਲਾਂ ਦੀ ਤਰ੍ਹਾਂ ਭਾਰਤ ਦੇ ਮੁੰਡੇ ਕੁੜੀਆਂ ਨੂੰ ਵਾਪਸ ਭੇਜ ਰਿਹਾ। ਅੱਜ ਅਮਰੀਕਾ ਦਾ ਇੱਕ ਜਹਾਜ਼ ਉੱਥੋਂ ਚੱਲਿਆ ਦੱਸਿਆ ਜਾ ਰਿਹਾ ਔਰ ਉਹਦੇ ਵਿੱਚ ਸਤਾਹਠ ਦੇ ਕਰੀਬ ਪੰਜਾਬੀ ਮੁੰਡੇ ਕੁੜੀਆਂ ਨੇ, ਤੇਤੀ ਹਰਿਆਣਾ ਦੇ ਨੇ, ਅੱਠ ਗੁਜਰਾਤ ਦੇ ਨੇ, ਇੱਕ ਜੰਮੂ ਕਸ਼ਮੀਰ ਦਾ, ਦੋ ਯੂਪੀ ਦੇ ਨੇ, ਦੋ ਮਹਾਰਾਸ਼ਟਰ ਦੇ ਵੀ ਨੇ ਔਰ ਦੋ ਰਾਜਸਥਾਨ ਦੇ ਵੀ ਦੱਸੇ ਜਾ ਰਹੇ ਨੇ। ਇਸ ਤਰ੍ਹਾਂ ਅਮਰੀਕਾ ਵੱਲੋਂ ਵਾਪਸ ਭੇਜਣਾ, ਡਿਪੋਰਟ ਕਰਨਾ ਰੋਕਿਆ ਨਹੀਂ ਗਿਆ, ਸਗੋਂ ਹੋਰ ਤੇਜ਼ ਕਰ ਦਿੱਤਾ ਗਿਆ। ਤੇ ਅੱਜ ਤੋਂ ਬਾਅਦ ਇੱਕ ਜਹਾਜ਼ ਹੋਰ ਜਿਹੜਾ ਉਹ ਭਰ ਕੇ ਆਉਣ ਦੀ ਤਿਆਰੀ 'ਚ ਹੈ, ਮਤਲਬ ਦੋ ਜਹਾਜ਼ ਹੋਰ ਆ ਰਹੇ ਨੇ ਔਰ ਇਹ ਜਹਾਜ਼ ਵੀ ਦੱਸਿਆ ਜਾ ਰਿਹਾ ਕਿ ਪੰਜਾਬ ਦੇ ਅੰਮ੍ਰਿਤਸਰ ਦੇ ਵਿੱਚ ਹੀ ਉਤਾਰਿਆ ਜਾ ਰਿਹਾ, ਭਾਰਤ 'ਚ ਕਿਤੇ ਹੋਰ ਨਹੀਂ। ਹੁਣ ਇਹਦੇ ਸਬੰਧ ਦੇ ਵਿੱਚ ਜਿਹੜੇ ਭਾਰਤ ਦੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਨੇ, ਜਿਹੜੇ ਟਰੰਪ ਨੂੰ ਆਪਣਾ ਯਾਰ, ਆਪਣਾ ਬੇਲੀ, ਆਪਣਾ ਮਿੱਤਰ ਕਹਿੰਦੇ ਨੇ, ਉਹ ਟਰੰਪ ਕੋਲੇ ਗਏ, ਅਮਰੀਕਾ ਦੇ ਵਿੱਚ ਗਏ। ਮੋਦੀ ਸਾਹਿਬ ਨੇ ਢਾਈ ਘੰਟੇ ਵਾਸ਼ਿੰਗਟਨ ਦੇ ਵਾਈਟ ਹਾਊਸ ਦੇ ਵਿੱਚ ਰਾਸ਼ਟਰਪਤੀ ਟਰੰਪ ਦੇ ਨਾਲ ਮੀਟਿੰਗ ਕੀਤੀ ਹੈ ਔਰ ਉਸ ਮੀਟਿੰਗ ਦੇ ਵਿੱਚ ਬੜੀਆਂ ਗੱਲਾਂ ਤੇ ਗੱਲ ਹੋਈ ਦੱਸੀ ਜਾ ਰਹੀ ਹੈ। ਸਭ ਤੋਂ ਵੱਡੀ ਗੱਲ, ਪ੍ਰਧਾਨ ਮੰਤਰੀ ਮੋਦੀ ਨੇ ਰਾਸ਼ਟਰਪਤੀ ਟਰੰਪ ਦੇ ਨਾਲ ਭਾਰਤ ਵੱਲ ਡਿਪੋਰਟ ਕੀਤੇ ਜਾ ਰਹੇ ਜਿਹੜੇ ਮੁੰਡੇ ਕੁੜੀਆਂ, ਇਹਦੇ ਬਾਰੇ ਵੀ ਆਪਣਾ ਬਿਆਨ ਦਿੱਤਾ, ਜਿਹਦੇ ਤੇ ਵੱਡੀ ਚਰਚਾ ਛਿੜ ਗਈ ਹੈ। ਮੋਦੀ ਸਾਹਿਬ ਨੇ ਕਿਹਾ ਕਿ ਜਿਹੜਾ ਅਮਰੀਕਾ ਇਸ ਤਰ੍ਹਾਂ ਭੇਜ ਰਿਹਾ ਹੈ, ਅਸੀਂ ਉਹਨੂੰ ਸਹਿਯੋਗ ਕਰਾਂਗੇ। ਨਾਲ ਹੀ ਭਾਰਤ ਦੇ ਪ੍ਰਧਾਨ ਮੰਤਰੀ ਮੋਦੀ ਸਾਹਿਬ ਨੇ ਅਮਰੀਕਾ ਦੀ ਇਸ ਨੀਤੀ ਦੇ ਨਾਲ ਸਹਿਮਤੀ ਪ੍ਰਗਟ ਕੀਤੀ ਹੈ ਔਰ ਕਿਹਾ ਕਿ ਅਸੀਂ ਸਵਾਗਤ ਕਰਦੇ ਹਾਂ ਅਮਰੀਕਾ ਇਹ ਜੋ ਕਰ ਰਿਹਾ ਹੈ, ਤੇ ਨਾਲ ਹੀ ਇਹ ਕਿਹਾ ਕਿ ਭਾਰਤ ਤੇ ਅਮਰੀਕਾ ਦੋਨੋਂ ਹੀ ਗੈਰ ਕਾਨੂੰਨੀ ਪ੍ਰਵਾਸ ਰੋਕਣ ਦੇ ਲਈ ਪੂਰਾ ਜ਼ੋਰ ਲਾਉਣਗੇ। ਮਤਲਬ ਭਾਰਤ ਦੇ ਲੋਕਾਂ ਨੂੰ ਇਹ ਉਮੀਦ ਸੀ ਕਿ ਸ਼ਾਇਦ ਰਾਸ਼ਟਰ ਜਿਹੜੇ ਮੋਦੀ ਸਾਹਿਬ ਹੈ ਉਹ ਟਰੰਪ ਨੂੰ ਕਹਿ ਕੇ ਤੇ ਇਹ ਸਭ ਕੁਝ ਰੋਕਣਗੇ, ਰੁਕਵਾਉਣਗੇ, ਜਾਂ ਜਿੱਦਾਂ ਭੇਜਿਆ ਗਿਆ ਪਹਿਲਾਂ ਹੱਥ ਪੈਰ ਬੰਨ੍ਹ ਕੇ ਪੰਜਾਬ ਭਾਰਤ ਦੇ ਮੁੰਡੇ ਕੁੜੀਆਂ ਨੂੰ, ਤਾਂ ਮੋਦੀ ਸਾਹਿਬ ਸ਼ਾਇਦ ਇਹਦਾ ਇਤਰਾਜ਼ ਪੇਸ਼ ਕਰਨਗੇ ਜਾਂ ਟਰੰਪ ਨੂੰ ਕਹਿਣਗੇ ਕਿ ਤੂੰ ਗਲਤ ਕੀਤਾ। ਪਰ ਮੋਦੀ ਸਾਹਿਬ ਨੇ ਤਾਂ ਟਰੰਪ ਨੂੰ ਗਲਤ ਕੀ ਕਹਿਣਾ ਸੀ, ਉਹ ਤਾਂ ਉਸ ਦੀ ਪੂਰੀ ਨੀਤੀ ਤੇ ਪੂਰੇ ਤਰੀਕੇ ਦੇ ਨਾਲ ਸਹਿਮਤੀ ਪ੍ਰਗਟ ਕਰਦੇ ਦਿਖਾਈ ਦੇ ਰਹੇ ਨੇ। ਹੁਣ ਦੂਜੀਆਂ ਗੱਲਾਂ ਉੱਥੇ ਹੋਈਆਂ। ਪ੍ਰਧਾਨ ਮੰਤਰੀ ਮੋਦੀ ਸਾਹਿਬ ਜਿਹੜੇ ਐਲਨ ਮਸਕ ਨੇ, ਇੱਕ ਬਹੁਤ ਵੱਡੇ ਸਰਮਾਏਦਾਰ ਅਮੀਰ ਵਿਅਕਤੀ, ਉਹਨਾਂ ਨੂੰ ਵੀ ਮਿਲੇ, ਉਹਨਾਂ ਦੀ ਘਰਵਾਲੀ ਨੂੰ ਵੀ ਮਿਲੇ ਨੇ ਤੇ ਹੋਰ ਵੀ ਵੱਡੇ ਵੱਡੇ ਅਮੀਰ ਬੰਦਿਆਂ ਨੂੰ, ਵੱਡੇ ਵੱਡੇ ਕਾਰਪੋਰੇਟਾਂ ਨੂੰ ਮੋਦੀ ਸਾਹਿਬ ਉੱਥੇ ਮਿਲ ਰਹੇ ਸੀਗੇ, ਉਹਨਾਂ ਨਾਲ ਗੱਲਾਂ ਬਾਤਾਂ ਕਰ ਰਹੇ ਸੀਗੇ ਔਰ ਕਈ ਤਰ੍ਹਾਂ ਦੇ ਉੱਥੇ ਸਮਝੌਤੇ ਹੋਣ ਦੀ ਸੰਭਾਵਨਾ ਜਿਹੜੀ ਆ ਉਹ ਦੱਸੀ ਜਾ ਰਹੀ ਹੈ। ਤਾਂ ਦੂਜੇ ਪਾਸੇ ਵੱਡੀ ਖਬਰ ਪੰਜਾਬ ਤੋਂ ਹੈ।
ਮੁੱਖ ਮੰਤਰੀ Bhangwant Mann ਨੇ ਖੁਦ ਹੀ ਆਪਣੇ ਅਸਤੀਫੇ ਦੀ ਪੇਸ਼ਕਸ਼ ਕਰ ਦਿੱਤੀ ਹੈ। ਇਹ ਮੀਡੀਆ ਰਿਪੋਰਟਾਂ ਆ ਰਹੀਆਂ ਨੇ, ਜਿਹੜਾ ਪੀਟੀਸੀ ਨਿਊਜ਼ ਹੈ ਔਰ ਉਹਦੇ ਸਹਿਤ ਹੋਰ ਕਿੰਨੇ ਸਾਰੇ ਚੈਨਲਾਂ ਨੇ ਬਕਾਇਦਾ ਇਹ ਖਬਰ ਜਿਹੜੀ ਹੈ ਉਹ ਆਪਣੇ ਚੈਨਲਾਂ ਤੋਂ ਪ੍ਰਸਾਰਿਤ ਕਰ ਦਿੱਤੀ ਹੈ। ਖਬਰ 'ਚ ਇਹ ਦੱਸਿਆ ਜਾ ਰਿਹਾ ਹੈ ਕਿ ਜਿਹੜੇ ਮੁੱਖ ਮੰਤਰੀ Bhangwant Mann ਨੇ, ਉਹਨਾਂ ਨੇ ਜਦੋਂ ਕੈਬਨਿਟ ਮੀਟਿੰਗ ਹੋਈ ਆ ਬੀਤੇ ਦਿਨ, ਉਸ ਤੋਂ ਬਾਅਦ ਕੱਲੇ ਕੈਬਨਿਟ ਮੰਤਰੀਆਂ ਦੀ ਮੀਟਿੰਗ, ਗੈਰ ਰਸਮੀ ਮੀਟਿੰਗ ਲਈ ਹੈ, ਜਿਹਦੇ 'ਚ ਉਹਨਾਂ ਨੇ ਕਿਹਾ ਕਿ ਜੇਕਰ ਤੁਹਾਡੇ 'ਚੋਂ ਕੋਈ ਮੁੱਖ ਮੰਤਰੀ ਬਣਨ ਨੂੰ ਤਿਆਰ ਹੈ ਤਾਂ ਮੈਂ ਕੁਰਸੀ ਛੱਡਣ ਲਈ ਤਿਆਰ ਹਾਂ ਮੁੱਖ ਮੰਤਰੀ ਦੀ। ਤਾਂ ਫਿਰ ਕਹਿੰਦੇ ਨੇ ਕਿ ਜੋ ਮੀਡੀਆ ਰਿਪੋਰਟਾਂ 'ਚ ਆ ਰਿਹਾ ਕਿ ਅੱਗੋਂ ਫਿਰ ਹਰਪਾਲ ਚੀਮਾ ਤੇ ਅਮਨ ਅਰੋੜਾ ਵੀ ਬੋਲੇ ਨੇ, ਉਹਨਾਂ ਨੇ ਕਿਹਾ ਕਿ ਨਹੀਂ, ਸਾਨੂੰ ਤੁਹਾਡੇ ਮੁੱਖ ਮੰਤਰੀ ਕੁਰਸੀ ਦੇ ਉੱਪਰ ਭਰੋਸਾ ਹੈ। ਤਾਂ ਫਿਰ ਅਜੇ ਕੋਈ ਵੱਡਾ ਨਤੀਜਾ ਤਾਂ ਨਿਕਲ ਕੇ ਸਾਹਮਣੇ ਨਹੀਂ ਆਇਆ, ਪਰ ਜੇਕਰ ਇਹ ਖਬਰ ਦੇ ਵਿੱਚ ਸੱਚਾਈ ਹੈ ਤਾਂ ਫਿਰ ਇਹ ਗੱਲ ਲਾਜ਼ਮੀ ਮੰਨੀ ਜਾ ਸਕਦੀ ਕਿ ਆਮ ਆਦਮੀ ਪਾਰਟੀ 'ਚ ਸਭ ਅੱਛਾ ਨਹੀਂ ਹੈ। ਫਿਰ ਜਿਹੜੀਆਂ ਖਬਰਾਂ ਪਿਛਲੇ ਦਿਨਾਂ ਤੋਂ ਮੀਡੀਆ ਦਾ ਹਿੱਸਾ ਬਣ ਰਹੀਆਂ ਨੇ, ਵੱਡੇ ਪੱਧਰ ਤੇ ਆ ਰਹੀਆਂ ਨੇ ਕਿ ਮੁੱਖ ਮੰਤਰੀ Bhangwant Mann ਨੂੰ ਲਾਹੁਣ ਦੀ ਤਿਆਰੀ ਚੱਲ ਰਹੀ ਹੈ ਆਮ ਆਦਮੀ ਪਾਰਟੀ 'ਚ, ਇਹ ਵੀ ਵੱਡੇ ਪੱਧਰ ਤੇ ਗੱਲ ਆਈ ਕਿ ਮੁੱਖ ਮੰਤਰੀ Bhangwant Mann ਦੇ ਖਿਲਾਫ ਕੈਬਨਿਟ ਦੇ ਕਾਫੀ ਸਾਰੇ ਮੰਤਰੀ ਖਿਲਾਫ ਬੋਲ ਰਹੇ ਨੇ, ਕਈ ਸਾਰੇ ਐਮਐਲਏ ਮੁੱਖ ਮੰਤਰੀ Bhangwant Mann ਦੇ ਖਿਲਾਫ ਨੇ। ਕੇਜਰੀਵਾਲ ਤੇ ਦਿੱਲੀ ਵਾਲੀ ਆਮ ਆਦਮੀ ਪਾਰਟੀ ਦੀ ਲੀਡਰਸ਼ਿਪ ਵੀ Bhangwant Mann ਨੂੰ ਮੁੱਖ ਮੰਤਰੀ ਦੇ ਅਹੁਦੇ ਤੋਂ ਪਾਸੇ ਕਰਨਾ ਚਾਹੁੰਦੀ ਹੈ। ਇਹ ਵੀ ਵੱਡੀਆਂ ਖਬਰਾਂ ਪਿਛਲੇ ਦਿਨੀ ਆਉਂਦੀਆਂ ਰਹੀਆਂ ਨੇ। ਤੇ ਹੁਣ ਜੇਕਰ ਮੁੱਖ ਮੰਤਰੀ Bhangwant Mann ਨੇ ਆਪ ਹੀ ਮੁੱਖ ਮੰਤਰੀ ਦੀ ਕੁਰਸੀ ਛੱਡਣ ਦੀ ਪੇਸ਼ਕਸ਼ ਕੀਤੀ ਹੈ ਤਾਂ ਫਿਰ ਆਉਣ ਵਾਲੇ ਦਿਨਾਂ 'ਚ ਇਹ ਮੰਨ ਲਿਆ ਜਾਣਾ ਚਾਹੀਦਾ ਹੈ ਕਿ ਪੰਜਾਬ ਦਾ ਮੁੱਖ ਮੰਤਰੀ Bhangwant Mann ਨਹੀਂ ਰਹੇਗਾ। ਵੈਸੇ ਵੀ ਇੱਥੇ ਮੈਂ ਕਹਿਣਾ ਚਾਹਣਾ ਕਿ ਆਮ ਆਦਮੀ ਪਾਰਟੀ ਨੇ ਜਦੋਂ ਦੂਜੀਆਂ ਸਾਰੀਆਂ ਪਾਰਟੀਆਂ ਤੋਂ ਲੋਕ ਤੰਗ ਆ ਚੁੱਕੇ ਸੀ, ਦੁਖੀ ਆ ਚੁੱਕੇ ਸੀ, ਅੱਕ ਪੱਕ ਚੁੱਕੇ ਸੀ, ਆਮ ਆਦਮੀ ਪਾਰਟੀ ਨੇ ਇਸ ਮਾਹੌਲ ਨੂੰ ਕੈਸ਼ ਕੀਤਾ। ਇੱਥੇ ਮੈਂ ਬਿਲਕੁਲ ਕਹਿਣਾ ਚਾਹਣਾ, ਆਮ ਆਦਮੀ ਪਾਰਟੀ ਨੇ ਲੋਕਾਂ ਦੀਆਂ ਉਮੀਦਾਂ ਬਹੁਤ ਵੱਡੀਆਂ ਬਣਾਈਆਂ, ਸੁਪਨੇ ਬਹੁਤ ਵੱਡੇ ਬਣਾਏ, ਲਾਰੇ ਬਹੁਤ ਵੱਡੇ ਲਾਏ, ਛੋਟੀ ਗੱਲ ਕੋਈ ਕੀਤੀ ਹੀ ਨਹੀਂ ਸੀ। ਆਮ ਆਦਮੀ ਪਾਰਟੀ ਸਿੱਧਾ ਹੀ ਕਹਿੰਦੀ ਸੀ, ਇਨਕਲਾਬ ਲਿਆਵਾਂਗੇ, ਬਦਲਾਅ ਲਿਆਵਾਂਗੇ, ਸਭ ਨੂੰ ਨੌਕਰੀਆਂ, ਕੋਈ ਧਰਨਾ ਨਹੀਂ ਲਾਉਣਾ ਪਏਗਾ, ਕੋਈ ਲਾਠੀ ਚਾਰਜ ਨਹੀਂ ਹੋਏਗਾ, ਔਰਤਾਂ ਨੂੰ ਹਜ਼ਾਰ ਹਜ਼ਾਰ ਰੁਪਈਆ, ਨਸ਼ੇ ਬਿਲਕੁਲ ਬੰਦ, ਕਿਸਾਨਾਂ ਨੂੰ ਪੰਜ ਮਿੰਟ ਚ ਐਮਐਸਪੀ, ਮਜ਼ਦੂਰਾਂ ਦੀ ਜ਼ਿੰਦਗੀ ਸਵਰਨ, ਰੰਗਲਾ ਪੰਜਾਬ ਬਣਾ ਦਿਆਂਗੇ। ਐਦੂੰ ਘੱਟ ਕੋਈ ਗੱਲ ਹੀ ਨਹੀਂ ਸੀ। ਪਰ ਉਸ ਤੋਂ ਬਾਅਦ ਤਿੰਨ ਸਾਲ ਤੋਂ ਵੱਧ ਟਾਈਮ ਆਮ ਆਦਮੀ ਪਾਰਟੀ ਦੀ ਸਰਕਾਰ ਨੂੰ ਹੋ ਚੱਲਿਆ ਤਾਂ ਨਿਕਲਿਆ ਕੀ? ਨਸ਼ੇ ਲੋਕ ਕਹਿੰਦੇ ਨੇ ਉਸੇ ਤਰ੍ਹਾਂ, ਔਰਤਾਂ ਨੂੰ ਹਜ਼ਾਰ ਚੋਂ ਚੁਆਨੀ ਵੀ ਨਹੀਂ ਮਿਲੀ ਜਿਹੜਾ ਹਰ ਮਹੀਨੇ ਹਜ਼ਾਰ ਦੇਣਾ ਸੀ, ਬੇਰੁਜ਼ਗਾਰੀ ਉਸੇ ਤਰ੍ਹਾਂ, ਧਰਨੇ ਉਸੇ ਤਰ੍ਹਾਂ, ਲਾਠੀ ਚਾਰਜ ਵੀ ਉਸੇ ਤਰ੍ਹਾਂ, ਕਿਸਾਨਾਂ ਨੂੰ ਪੰਜ ਮਿੰਟ 'ਚ ਕੋਈ ਐਮਐਸਪੀ ਨਹੀਂ ਮਿਲੀ, ਮਜ਼ਦੂਰਾਂ ਨੂੰ ਨਾ ਪੰਚਾਇਤੀ ਜ਼ਮੀਨਾਂ 'ਚੋਂ ਘਰ ਪਾਉਣ ਲਈ ਪਲਾਟ ਮਿਲੇ, ਨਾ ਕੋਈ ਹੋਰ ਕੁਝ ਮਿਲਿਆ, ਨਾ ਹੀ ਨਸ਼ਾ ਰੁਕਿਆ। ਤਾਂ ਫਿਰ ਹੋਇਆ ਕੀ ਹੈ?
ਕਿਹੜਾ ਇਨਕਲਾਬ ਤੇ ਕਿਹੜਾ ਬਦਲਾਅ, ਇਹ ਮੈਨੂੰ ਲੱਗਦਾ ਆਮ ਆਦਮੀ ਪਾਰਟੀ ਨੂੰ ਆਪ ਹੀ ਸੋਚਣਾ ਚਾਹੀਦਾ, ਕਿਉਂਕਿ ਦਿੱਲੀ 'ਚ ਲੋਕਾਂ ਨੇ ਟਾਪੂ ਲਵਾਤਾ, ਦਿੱਲੀ 'ਚ ਲੋਕਾਂ ਨੇ ਦਿਖਾਤਾ ਵੀ ਭਾਈ ਅੱਕੇ ਅਸੀਂ ਇਕੱਲੇ ਦੂਜਿਆਂ ਤੋਂ ਨਹੀਂ ਗੇ, ਤੁਹਾਡੇ ਤੋਂ ਵੀ ਆ। ਲੋਕਾਂ ਕੋਲ ਨਾ ਰਾਹ ਕੋਈ ਨਹੀਂਗਾ। ਦਿੱਲੀ ਦੇ ਵਿੱਚ ਵੀ ਲੋਕ ਕੋਈ ਐ ਨਹੀਂਗਾ ਕਿ ਬੀਜੇਪੀ ਨੂੰ ਚਾਹੁੰਦੇ ਸੀ, ਬਸ ਰਾਹ ਕੋਈ ਨਹੀਂਗਾ, ਰਾਹ ਕੋਈ ਨਹੀਂਗਾ ਤੇ ਰਾਹ ਕੋਈ ਨਹੀਂਗਾ, ਤੇ ਲੋਕ ਵਿਚਾਰੇ ਤਜਰਬੇ ਕਰ ਕਰਕੇ ਵੇਖਦੇ ਫਿਰਦੇ ਨੇ। ਪਰ ਜਿੰਨਾ ਟਾਈਮ ਇਹ ਸਾਰੀਆਂ ਇੱਕੋ ਵਿਚਾਰਧਾਰਾ ਤੇ ਨੀਤੀਆਂ ਵਾਲੀਆਂ ਪਾਰਟੀਆਂ ਨੇ, ਕੋਈ ਇਹਨਾਂ 'ਚ ਫਰਕ ਨਹੀਂ ਹੈਗਾ, ਤੇ ਉਦੋਂ ਤੱਕ ਜਦੋਂ ਤੱਕ ਲੋਕਾਂ ਦੀ ਚੇਤਨਾ ਸੋਝੀ ਉੱਪਰ ਨਹੀਂ ਉੱਠਦੀ, ਇਹਨਾਂ ਦੇ ਇਸੇ ਤਰ੍ਹਾਂ ਕੰਮ ਚੱਲਦੇ ਰਹਿਣੇ ਨੇ। ਅਗਲੀ ਵੱਡੀ ਖਬਰ ਹੈ ਅਗਲੀ ਵੱਡੀ ਖਬਰ ਹੈ ਕਿ ਜਿਹੜਾ ਗਿਆਨੀ ਰਘਬੀਰ ਸਿੰਘ ਅਕਾਲ ਤਖਤ ਸਾਹਿਬ ਦੇ ਜਥੇਦਾਰ ਨੇ, ਉਹਨਾਂ ਨੇ ਭਾਈ ਬਹੁਤ ਵੱਡਾ ਬਿਆਨ ਦੇ ਦਿੱਤਾ ਹੈ। ਗਿਆਨੀ ਹਰਪ੍ਰੀਤ ਨੂੰ ਜਦੋਂ ਹੁਣ ਉਹਨਾਂ ਦੇ ਅਹੁਦੇ ਤੋਂ ਸ਼੍ਰੋਮਣੀ ਕਮੇਟੀ ਨੇ ਹਟਾਇਆ, ਤਾਂ ਗਿਆਨੀ ਰਘਬੀਰ ਸਿੰਘ ਨੇ, ਅਕਾਲ ਤਖਤ ਸਾਹਿਬ ਨੇ ਪਹਿਲੀ ਵਾਰ ਇੰਨਾ ਵੱਡਾ ਬਿਆਨ ਅਕਾਲੀ ਦਲ ਬਾਰੇ ਦਿੱਤਾ। ਉਹ ਕਹਿੰਦੇ ਮੈਂ ਬਹੁਤ ਦੁਖੀ ਹਾਂ ਕਿ ਜਿਹੜਾ ਦੋ ਦਸੰਬਰ ਨੂੰ ਜਿਹੜੇ ਅਕਾਲੀ ਦਲ ਦੇ ਗਲਤ ਕੰਮਾਂ ਕਰਕੇ ਅਕਾਲੀ ਦਲ ਦੇ ਲੀਡਰਾਂ ਨੂੰ ਅਕਾਲ ਤਖਤ ਨੇ ਸਜ਼ਾਵਾਂ ਦਿੱਤੀਆਂ ਸੀ, ਉਹਨਾਂ ਕਰਕੇ ਇਹ ਬਦਲਾ ਲਿਆ ਜਾ ਰਿਹਾ, ਉਹਨਾਂ ਕਰਕੇ ਇਹ ਬਦਲਾਖੋਰੀ ਦੀ ਨੀਤੀ ਤਹਿਤ ਗਿਆਨੀ ਹਰਪ੍ਰੀਤ ਦੇ ਉੱਪਰ ਕਾਰਵਾਈ ਕੀਤੀ ਗਈ ਹੈ। ਇਹ ਗੱਲ ਜਿਹੜੇ ਅਕਾਲ ਤਖਤ ਸਾਹਿਬ ਦੇ ਜਥੇਦਾਰ ਗਿਆਨੀ ਰਘਬੀਰ ਸਿੰਘ ਜੀ ਹੈ, ਉਹਨਾਂ ਨੇ ਆਖੀ ਹੈ। ਉਹ ਕਹਿੰਦੇ ਦੇਖੋ ਇਹ ਸਬਕ ਸਿਖਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਉਹਨਾਂ ਨੇ ਕਿਹਾ, ਉਹ ਕਹਿੰਦੇ ਅਕਾਲੀ ਦਲ ਜਿਹੜਾ ਉਹ ਹੁਣ ਭਗੌੜਾ ਹੋ ਗਿਆ ਆਪਣੀਆਂ ਸੋਚ ਤੋਂ, ਔਰ ਅਕਾਲੀ ਦਲ ਜਿਹੜਾ ਉਹ ਅਕਾਲ ਤਖਤ ਨੂੰ ਹੀ ਨੀਵਾਂ ਠਹਿਰਾਉਣ ਦੀ ਕੋਸ਼ਿਸ਼ ਕਰ ਰਿਹਾ। ਇਦਾਂ ਦੀਆਂ ਗੱਲਾਂ ਕਹੀਆਂ ਗਈਆਂ ਨੇ। ਮੈਂ ਤੁਹਾਨੂੰ ਉਹਨਾਂ ਨੇ ਕਿਹਾ ਕਿ ਮੈਂ ਬਹੁਤ ਗੰਭੀਰਤਾ ਦੇ ਨਾਲ ਇਹ ਸਭ ਕੁਝ ਦੇਖ ਰਿਹਾ। ਅਕਾਲ ਤਖਤ ਸਾਹਿਬ ਨੇ ਕਿਹਾ ਕਿ ਮੇਰਾ ਮਨ ਬਹੁਤ ਦੁਖੀ ਹੈ। ਉਹਨਾਂ ਨੇ ਕਿਹਾ ਕਿ ਗਲਤ ਤਰੀਕੇ ਨਾਲ ਗਿਆਨੀ ਹਰਪ੍ਰੀਤ ਦੇ ਉੱਪਰ ਬਦਲਾ ਲਊ ਤਰੀਕੇ ਨਾਲ ਦੋਸ਼ ਲਾਏ ਗਏ ਨੇ ਤੇ ਫਿਰ ਮੀਡੀਆ ਟ੍ਰਾਇਲ ਚਲਾਇਆ ਗਿਆ, ਔਰ ਜਿਸ ਤਰੀਕੇ ਨਾਲ ਇਹ ਸਭ ਕੁਝ ਹੋ ਰਿਹਾ, ਉਹਨਾਂ ਨੇ ਕਿਹਾ ਕਿ ਸ੍ਰੀ ਅਕਾਲ ਤਖਤ ਸਾਹਿਬ ਤੋਂ ਪੰਥਕ ਭਾਵਨਾਵਾਂ ਤੇ ਪਰੰਪਰਾਵਾਂ ਦੀ ਰੋਸ਼ਨੀ ਵਿੱਚ ਹੋਏ ਫੈਸਲਿਆਂ ਤੋਂ ਬਾਅਦ ਇਸ ਤਰ੍ਹਾਂ ਜਾਪ ਰਿਹਾ ਸੀ ਕਿ ਸਿੰਘ ਸਹਿਬਾਨ ਖਿਲਾਫ ਗਿਣੇ ਮਿਥੇ ਤਰੀਕੇ ਨਾਲ ਮਾਹੌਲ ਬਣਾਇਆ ਜਾ ਰਿਹਾ ਹੈ। ਸਿੰਘ ਸਾਹਿਬ ਗਿਆਨੀ ਹਰਪ੍ਰੀਤ ਸਿੰਘ ਖਿਲਾਫ ਅਠਾਰਾਂ ਸਾਲ ਪੁਰਾਣੇ ਪਰਿਵਾਰਕ ਮਾਮਲੇ ਨੂੰ ਗਲਤ ਰੰਗਤ ਦੇ ਕੇ ਮੀਡੀਆ ਟ੍ਰਾਇਲ ਚਲਾਇਆ ਗਿਆ। ਇਹ ਗੱਲਾਂ ਕਹੀਆਂ ਨੇ ਅਕਾਲ ਤਖਤ ਸਾਹਿਬ ਨੇ। ਅਕਾਲ ਤਖਤ ਸਾਹਿਬ ਦੇ ਗਿਆਨੀ ਰਘਬੀਰ ਸਿੰਘ ਹੋਰਾਂ ਨੇ ਇਸ ਸਬੰਧ ਵਿੱਚ ਬਤੌਰ ਜਥੇਦਾਰ ਸ੍ਰੀ ਸ੍ਰੀ ਅਕਾਲ ਤਖਤ ਸਾਹਿਬ ਤੋਂ ਮੈਂ ਸ਼੍ਰੋਮਣੀ ਕਮੇਟੀ ਵੱਲੋਂ ਜਾਂਚ ਕਮੇਟੀ ਜਿਹੜੀ ਬਣਾਈ ਹੈ, ਉਹਨੂੰ ਉਹ ਕਹਿੰਦੇ ਮੈਨੂੰ ਲੱਗਦਾ ਵੀ ਠੀਕ ਨਹੀਂ ਕੀਤਾ। ਇਹ ਅਧਿਕਾਰ ਖੇਤਰ ਸੀ ਜਿਹੜਾ ਇਹ ਅਕਾਲ ਤਖਤ ਸਾਹਿਬ ਦਾ ਸੀ, ਜੋ ਕੰਮ ਸ਼੍ਰੋਮਣੀ ਕਮੇਟੀ ਨੇ ਕਰਤਾ, ਜਿਹੜੀ ਸ਼੍ਰੋਮਣੀ ਕਮੇਟੀ ਅਕਾਲੀ ਦਲ ਦੀ ਹੈ, ਮਤਲਬ ਮੈਂ ਕਹੂੰਗਾ ਬਾਦਲਾਂ ਦੀ ਹੈ। ਅਗਲੀ ਗੱਲ, ਅਗਲੀ ਵੱਡੀ ਖਬਰ ਹੈ ਜਿਹਨੇ ਵੱਡਾ ਧਿਆਨ ਅੱਜ ਖਿੱਚਿਆ ਹੋਇਆ, ਕੇਂਦਰ ਸਰਕਾਰ ਦੀ ਤੇ ਜਗਜੀਤ ਸਿੰਘ ਡੱਲੇਵਾਲ ਸਾਹਿਬ ਹੋਰਾਂ ਦੀ ਮੀਟਿੰਗ ਹੋਣ ਜਾ ਰਹੀ ਹੈ। ਸ਼ੰਭੂ ਤੇ ਖਨੌਰੀ ਦੇ ਉੱਪਰ ਜਿਹੜਾ ਮੋਰਚਾ ਚੱਲ ਰਿਹਾ ਤੇ ਜਿਹੜਾ ਡੱਲੇਵਾਲ ਸਾਹਿਬ ਹੋਰਾਂ ਨੇ ਖਨੌਰੀ ਬਾਰਡਰ ਤੇ ਮਰਨ ਵਰਤ ਰੱਖਿਆ ਹੋਇਆ ਸੀ, ਸੁਪਰੀਮ ਕੋਰਟ ਵੀ ਕਹਿ ਰਹੀ ਸੀ ਕਿ ਡੱਲੇਵਾਲ ਸਾਹਿਬ ਵੱਲ ਧਿਆਨ ਦਿਓ। ਤਾਂ ਫਿਰ ਜਿਹੜੀ ਕੇਂਦਰ ਸਰਕਾਰ ਹੈ ਉਹਨਾਂ ਨੇ ਮੀਟਿੰਗ ਦਿੱਤੀ ਮੀਟਿੰਗ ਦਿੱਤੀ ਸੀ ਅੱਜ ਤੋਂ ਪੱਚੀ ਦਿਨ ਪਹਿਲਾਂ। ਡੱਲੇਵਾਲ ਸਾਹਿਬ ਨੂੰ ਕਿਹਾ ਸੀ ਤੁਸੀਂ ਇਲਾਜ ਕਰਾਉਣਾ ਸ਼ੁਰੂ ਕਰੋ ਤੇ ਅਸੀਂ ਤੁਹਾਡੇ ਨਾਲ ਮੀਟਿੰਗ ਕਰਾਂਗੇ ਚੌਦਾਂ ਫਰਵਰੀ ਨੂੰ। ਅੱਜ ਚੌਦਾਂ ਫਰਵਰੀ ਹੈ, ਅੱਜ ਮੀਟਿੰਗ ਹੈ। Chandigarh ਦੇ ਸੈਕਟਰ ਛੱਬੀ ਦੇ ਵਿੱਚ ਮੀਟਿੰਗ ਹੋ ਰਹੀ ਹੈ। Chandigarh ਦੇ ਸੈਕਟਰ ਛੱਬੀ ਦੇ ਵਿੱਚ ਇਹ ਜਿਹੜੀ ਮੀਟਿੰਗ ਆ ਅੱਜ ਹੋ ਰਹੀ ਹੈ। ਔਰ ਇਸ ਮੀਟਿੰਗ ਦੇ ਵਿੱਚ ਕੀ ਕੁਝ ਹੋਵੇਗਾ, ਕਿਹੜੇ ਮੰਤਰੀ ਆ ਰਹੇ ਨੇ? ਇਧਰੋਂ ਡੱਲੇਵਾਲ ਸਾਹਿਬ ਖੁਦ ਵੀ ਐਂਬੂਲੈਂਸ ਦੇ ਵਿੱਚ ਸਵਾਰ ਹੋ ਕੇ ਇਸ ਮੀਟਿੰਗ ਦੇ ਵਿੱਚ ਗਏ ਨੇ। ਦੂਜੇ ਪਾਸੇ ਕੇਂਦਰ ਵੱਲੋਂ ਜਿਹੜੇ ਮੰਤਰੀ ਪ੍ਰਹਿਲਾਦ ਜੋਸ਼ੀ ਨੇ ਉਹ ਆ ਰਹੇ ਨੇ ਔਰ ਉਧਰੋਂ ਜਿਹੜੇ ਜਥੇਬੰਦੀਆਂ ਦੇ ਕਰੀਬ ਛੱਬੀ ਦੇ ਕਰੀਬ ਜਿਹੜੇ ਆਗੂ ਨੇ ਉਹ ਇਸ ਮੀਟਿੰਗ ਦੇ ਵਿੱਚ ਸ਼ਾਮਲ ਹੋ ਰਹੇ ਨੇ। ਮੰਗਾਂ ਕਿਹੜੀਆਂ-ਕਿਹੜੀਆਂ ਨੇ? ਪਹਿਲੀ ਮੰਗ ਹੈ ਐਮਐਸਪੀ ਗਰੰਟੀ ਕਾਨੂੰਨ, ਦੂਜੀ ਮੰਗ ਹੈ ਕਿਸਾਨਾਂ ਮਜ਼ਦੂਰਾਂ ਦੀ ਪੂਰਨ ਰੂਪ ਦੇ ਵਿੱਚ ਕਰਜ਼ ਮੁਆਫੀ, ਤੀਜੀ ਮੰਗ ਹੈ ਜਿਹੜੀਆਂ ਦਿੱਲੀ ਦੇ ਵਿੱਚ ਮੰਨੀਆਂ ਗਈਆਂ ਸਾਰੀਆਂ ਮੰਗਾਂ ਸੀ ਉਹਨਾਂ ਨੂੰ ਲਾਗੂ ਕਰੋ, ਚੌਥੀ ਮੰਗ ਹੈ ਜਿਹੜੇ ਬੀਜੇਪੀ ਦੇ ਆਗੂ ਨੇ ਕਿਸਾਨਾਂ ਦੇ ਉੱਪਰ ਲਖੀਮਪੁਰ ਖੀਰੀ 'ਚ ਪਿੱਛੋਂ ਗੱਡੀ ਚੜਾ ਕੇ ਕਈ ਕਿਸਾਨ ਦਰੜੇ ਸੀ, ਮਾਰੇ ਸੀ, ਉਹਨੂੰ ਸਖਤ ਤੋਂ ਸਖਤ ਸਜ਼ਾ ਦਿਓ। ਔਰ ਅਗਲੀ ਜਿਹੜੀ ਮੰਗ ਹੈ ਉਹ ਸੀ ਸਵਾਮੀਨਾਥਨ ਕਮਿਸ਼ਨ ਦੀ ਰਿਪੋਰਟ ਮੁਤਾਬਕ ਫਸਲਾਂ ਦੇ ਭਾਅ ਤੈਅ ਕੀਤੇ ਜਾਣ। ਇਹ ਸਾਰੀਆਂ ਮੰਗਾਂ ਨੇ। ਔਰ ਅਗਲੀ ਮੰਗ ਇੱਕ ਹੋਰ ਜੁੜ ਗਈ, ਜਿਹੜਾ ਹੁਣ ਖੇਤੀ ਕਾਨੂੰਨਾਂ ਦਾ ਖਰੜਾ ਫਿਰ ਕੇਂਦਰ ਵੱਲੋਂ ਸੂਬਿਆਂ ਨੂੰ ਭੇਜਿਆ ਗਿਆ, ਤਾਂ ਇਹਦੇ ਉੱਪਰ ਮੀਟਿੰਗ ਹੋਣ ਜਾ ਰਹੀ ਹੈ। ਹੁਣ ਇਸ ਮੀਟਿੰਗ ਚੋਂ ਨਿਕਲੇਗਾ ਕੀ? ਦੇਖੋ, ਅੱਗੇ ਤਾਂ ਕੁਝ ਨਿਕਲਦਾ ਨਹੀਂ ਰਿਹਾ ਕਿਉਂਕਿ ਕੇਂਦਰ ਸਰਕਾਰ ਜਿਹੜੀ ਉਹ ਟਾਲੇ ਲਾਉਂਦੀ ਰਹੀ ਹੈ। ਇੱਕ ਸਾਲ ਪਹਿਲਾਂ ਪੰਦਰਾਂ ਫਰਵਰੀ ਨੂੰ ਆਖਰੀ ਮੀਟਿੰਗ ਹੋਈ ਸੀ, ਉਸ ਤੋਂ ਬਾਅਦ ਪੂਰੇ ਸਾਲ ਬਾਅਦ ਮੀਟਿੰਗ ਜਿਹੜੀ ਆ ਉਹ ਹੋ ਰਹੀ ਹੈ। ਔਰ ਕੇਂਦਰ ਸਰਕਾਰ ਨੇ ਦਿੱਲੀ ਚੋਣਾਂ ਤੋਂ ਪਹਿਲਾਂ ਮੀਟਿੰਗ ਕਰਨ ਤੋਂ ਨਾ ਕਰ ਦਿੱਤੀ ਸੀ ਕਿ ਬਹਾਨਾ ਇਹ ਬਣਾਇਆ ਗਿਆ ਸੀ ਕਿ ਅਸੀਂ ਚੋਣ ਜਾਬਤਾ ਲੱਗਾ ਹੋਣ ਕਰਕੇ ਕਿਸਾਨਾਂ ਦੇ ਪੱਖ 'ਚ ਕੋਈ ਐਲਾਨ ਨਹੀਂ ਕਰ ਸਕਦੇ, ਇਸ ਕਰਕੇ ਮੀਟਿੰਗ ਦਿੱਲੀ ਵੋਟਾਂ ਤੋਂ ਬਾਅਦ ਦੀ ਹੋਏਗੀ। ਇਸ ਕਰਕੇ ਚੌਦਾਂ ਫਰਵਰੀ ਅੱਜ ਦੀ ਮੀਟਿੰਗ ਦਿੱਤੀ ਗਈ। ਪਰ ਜਦੋਂ ਕਿਸਾਨਾਂ ਨੂੰ ਇਹ ਕਹਿ ਕੇ ਮੀਟਿੰਗ ਅੱਗੇ ਪਾਈ ਗਈ, ਉਦੋਂ ਹੀ ਕੇਂਦਰ ਸਰਕਾਰ ਨੇ ਬਜਟ ਪੇਸ਼ ਕੀਤਾ। ਬਜਟ ਦੇ ਵਿੱਚ ਬਹੁਤ ਵੱਡੇ ਵੱਡੇ ਐਲਾਨ ਲੋਕਾਂ ਲਈ ਕੀਤੇ। ਉਦੋਂ ਸਵਾਲ ਉੱਠੇ ਕਿ ਕੀ ਹੁਣ ਚੋਣ ਜਾਬਤਾ ਰੋਕ ਨਹੀਂ ਬਣ ਰਿਹਾ, ਕੀ ਕਿਸਾਨਾਂ ਬਾਰੇ ਹੀ ਇਕੱਲਾ ਰੋਕ ਬਣਦਾ ਚੋਣ ਜਾਬਤਾ? ਪਰ ਜਾਪਦਾ ਇੰਜ ਹੈ ਕਿ ਕੇਂਦਰ ਸਰਕਾਰ ਦਿੱਲੀ ਦੀਆਂ ਚੋਣਾਂ ਟਪਾਉਣੀਆਂ ਚਾਹੁੰਦੀ ਸੀ, ਇਸੇ ਕਰਕੇ ਉਸਨੇ ਇਹ ਕੀਤਾ। ਪਰ ਅੱਜ ਕਿਸਾਨ ਨੇ ਜਿਹੜੇ ਉਹ ਮੀਟਿੰਗ ਕਰਨ ਜਾ ਰਹੇ ਆ, ਵੇਖਦੇ ਆ ਕੀ ਨਿਕਲਦਾ ਹੈ। ਦੂਜੇ ਪਾਸੇ ਜਿਹੜਾ ਸੰਯੁਕਤ ਕਿਸਾਨ ਮੋਰਚਾ ਭਾਰਤ ਹੈ ਉਹ ਤੇ ਜਿਹੜਾ ਸ਼ੰਭੂ ਮੋਰਚੇ ਤੇ ਜਥੇਬੰਦੀਆਂ, ਉਹਨਾਂ ਦੀ ਏਕਤਾ ਮੀਟਿੰਗ ਬੀਤੇ ਦਿਨ ਹੋਈ ਹੈ, ਜਿਹਦੇ ਵਿੱਚ ਏਕਤਾ ਲਈ ਗੱਲ ਹੋਰ ਅੱਗੇ ਤੁਰੀ ਹੈ। ਪਰ ਜਿਹੜਾ ਦੂਜਾ ਮੋਰਚਾ ਖਨੌਰੀ ਬਾਰਡਰ ਤੇ ਲੱਗਾ ਹੋਇਆ, ਜਿੱਥੇ ਡੱਲੇਵਾਲ ਸਾਹਿਬ ਹੋਰੀ ਨੇ, ਉਹ ਜਥੇਬੰਦੀਆਂ ਏਕਤਾ ਕਰਨ ਦੇ ਲਈ ਮੀਟਿੰਗ 'ਚ ਨਹੀਂ ਆਈਆਂ। ਪਹਿਲਾਂ ਤੋਂ ਹੀ ਡੱਲੇਵਾਲ ਹੋਰਾਂ ਦੀ ਜਿਹੜੀ ਜਥੇਬੰਦੀ ਹੈ, ਉਹ ਬਾਕੀ ਕਿਸੇ ਵੀ ਜਥੇਬੰਦੀ ਦੇ ਨਾਲ ਸਾਂਝਾ ਰਲ ਕੇ ਚੱਲਣ ਨੂੰ ਬਹੁਤੀ ਤਿਆਰ ਨਜ਼ਰ ਨਹੀਂ ਆਉਂਦੀ। ਇਹ ਗੱਲਾਂ ਸਾਫ਼ ਸਪਸ਼ਟ ਨੇ, ਇਹਨਾਂ ਤੋਂ ਮੁੱਕਰਿਆ ਨਹੀਂ ਜਾ ਸਕਦਾ, ਇਹਨਾਂ ਨੂੰ ਬਦਲਿਆ ਨਹੀਂ ਜਾ ਸਕਦਾ, ਕਿਉਂਕਿ ਲਗਾਤਾਰ ਖਨੌਰੀ ਮੋਰਚੇ ਦੇ ਉੱਪਰ ਜਿਹੜੀਆਂ ਜਥੇਬੰਦੀਆਂ ਨੇ ਉਹ ਏਕਤਾ ਵੱਲ ਆਪੇ ਕਦਮ ਨਹੀਂ ਵਧਾ ਰਹੀਆਂ, ਬਲਕਿ ਖੁੱਲ੍ਹ ਕੇ ਹਾਮੀ ਘੱਟ ਭਰਦੀਆਂ ਨੇ। ਗੱਲਾਂ ਬਿਲਕੁਲ ਕਲੀਅਰ ਨੇ, ਪੂਰਾ ਪੰਜਾਬ ਜਾਣਦਾ। ਆਪਾਂ ਕਿਸਾਨਾਂ ਮਜ਼ਦੂਰਾਂ ਦੇ ਹੱਕਾਂ ਲਈ ਕੰਮ ਕਰਦੇ ਹਾਂ ਔਰ ਇੰਜ ਲੱਗਦਾ ਕਿ ਇਹਨਾਂ ਗੱਲਾਂ ਬਾਰੇ ਵਿਚਾਰਨਾ ਚਾਹੀਦਾ। ਜੇਕਰ ਇਕੱਠੇ ਨਾ ਹੋਏ ਤਾਂ ਨੁਕਸਾਨ ਜ਼ਰੂਰ ਹੋਏਗਾ ਤੇ ਸਰਕਾਰ ਜਿਹੜੀ ਹੈ ਉਹ ਆਪਣੀਆਂ ਮਨਮਰਜ਼ੀਆਂ ਵੀ ਫਿਰ ਕਰਦੀ ਰਹੇਗੀ। ਹੁਣ ਕੱਲ੍ਹ ਜੋਗਿੰਦਰ ਸਿੰਘ ਉਗਰਾਹਾਂ ਨੇ ਜੌਂਦ ਪਿੰਡ ਦੇ ਵਿੱਚ ਇੱਕ ਵੱਡਾ ਇਕੱਠ ਕੀਤਾ ਤੇ ਉੱਥੇ ਉਹਨਾਂ ਨੇ ਇਹ ਕਿਹਾ, ਉਹ ਕਹਿੰਦੇ ਡੱਲੇਵਾਲ ਸਾਹਿਬ ਮਰਨ ਵਰਤ ਛੱਡ ਦਿਓ ਔਰ ਕੇਂਦਰ ਸਰਕਾਰ ਤਾਂ ਇਹ ਚਾਹੁੰਦੀ ਹੈ ਭੁੱਖੇ ਰਹਿ ਕੇ ਮਰਨਾ ਕੋਈ ਹੱਲ ਨਹੀਂ। ਜੋਗਿੰਦਰ ਉਗਰਾਹਾਂ ਨੇ ਕਿਹਾ ਕਿ ਡੱਲੇਵਾਲ ਸਾਹਿਬ ਰੱਜ ਕੇ ਰੋਟੀਆਂ ਖਾਓ, ਮੱਖਣੀ ਵੀ ਨਾਲ ਖਾਓ, ਤਕੜੇ ਹੋਵੋ, ਭੁੱਖਿਆਂ ਤੋਂ ਖੰਡੇ ਨਹੀਂ ਵੱਜਣੇ। ਤੇ ਇਹ ਕੇਂਦਰ ਸਰਕਾਰ ਜਿਹੜੀ ਆ ਉਹ ਚਾਹੁੰਦੀ ਹੈ ਕਿ ਇਸੇ ਤਰ੍ਹਾਂ ਆਪਾਂ ਹੰਬ ਹਾਰ ਥੱਕ ਕੇ ਚੁੱਪ ਕਰ ਜਾਈਏ। ਤਾਂ ਤੁਸੀਂ ਇਹ ਸਾਰੇ ਕੁਝ ਬਾਰੇ ਕੀ ਕਹੋਗੇ? ਤੁਸੀਂ ਆਪਣਾ ਕਮੈਂਟ ਜ਼ਰੂਰ ਲਿਖਿਓ।